ਅਹਾਂ ਜੀ ਇਹ ਨਾ ਸਾਡੇ ਕੋਲ ਮੁਕਤਮਾ ਹੈਗਾ ਜੀ 161 ਡੇਟਡ 19/8/2022 ਸਾਡੇ ਏਸੀ ਮਰੀਚੰਦ ਜੀ ਨੇ ਜੇ ਤਨਮੰਦਰਸ ਸਰ ਤੇ ਮੋੜਲੀ ਕਪੀਸ਼ਾ ਵਤਲੇ ਆਂਦੀ ਸੀ ਜਿਸ ਦਾ ਨੇ ਇੱਕ ਦੋਸੀ ਜਿਹੜਾ ਮਨਤੀਪੂਤ ਹੋ ਔਰ ਅਰੈਸਟ ਕਰ ਲਿਆ ਸੀ ਪਹਿਲੋਂ ਆਪਾਂ ਤੇ ਇੱਕ ਉਹਦੀ ਘਰ ਵਾਲੀ ਸ਼ਾਮ ਨਾਮ ਹੈ ਇਹ ਤਚਾ ਦਾ ਦੋਸੀ ਹੈ ਫਰਾਰ ਹੋਇਆ ਸੀ ਘਰੋਂ ਭੱਜਾ ਹੋਇਆ ਸੀਗਾ ਤੇ ਇਹ ਦੇਖ ਕੇ ਜਦੋਂ ਜਦੋਂ ਵੀਡੇ ਹੁਣ ਆ ਕਿੱਡੇ ਹੀ ਬੇਦਖਤ ਹੋਇਆ। ਇਹ ਕਿ ਸ਼ੇਰ ਅੱਜ ਇਸ ਅਮਰੀਕਾ ਅੰਦੋਲਨ ਸਮੇਰਪੁਰਸ ਪਾਰਟੀ ਕਲੀਅਰ ਵੈਲੀ ਤੋਂ ਇਹਨੂੰ ਕੰਕਰਸਾਰ ਕੀਤਾ ਗਿਆ। ਇਹ ਸਾਡੇ ਸਤਾਬਦ ਰਿਕਾਰਡ ਮਿੱਟੀ 411 2024 ਨੂੰ ਅਪਲੈਂਡਰ ਰੈਂਡਰ ਪੀਓ ਹੋ ਚੁੱਕਾ ਹੈ। ਜੀ। ਇਹਨੂੰ ਪੀਓ ਨੇ ਅਰੈਸਟ ਕੀਤਾ ਹੈ। ਇਹਦੇ ਖਿਲਾਫ ਪਹਿਲਾਂ ਵੀ ਇੱਕ ਥਾਣਾ ਟਿੱਪਾ ਨੇ 파ਟੋ ਚੋਰੀ ਕੀਤਾ ਹੋਇਆ ਮਕਦਮਾ ਨੰਬਰ 74 ਅ ਬਟਾ 24 ਬੜਾ ਤੇਜ਼ ਹੋ ਰਿਹਾ ਉਹ ਵੀ ਰਜਿਸਟਰ ਹੈ ਹਾਲੇ ਫਰਦਰ ਪੁਸ਼ੀਗ ਇਨਵੈਸਟੀਗੇਸ਼ਨ ਜਾਰੀ ਹੈ ਹੋਰ ਤੱਥ ਕੋ ਸਾਹਮਣੇ ਆਉਣੇ ਸਰ ਕਿੰਨਾ ਕੀਤਾ ਦੇਖਿਆ ਹੈ ਬਾਂਸ ਸਰਕਾਰ ਦੇ ਮੀਡੀਆ ਪ੍ਰਬਲਿਕੇਸ਼ਨ ਤੋਂ ਪਾਈ ਗਈ ਹੈ ਕਿ ਆਪ ਉਸ ਦਾ ਕੋਈ ਮਤਲਬ ਚੋਟਾ ਤੇ ਡਿਗਰੀ ਕਿਉਂ ਉਸ ਦਾ ਜਾਪੀ ਰਿਚ ਕਰਨਾ ਹੋ ਚੁੱਕੀ ਹੈ ਤੇ ਮਤਰਮ ਚ ਚ ਅਲਿਡਿਟ ਹੋਇਆ ਜੀ ਸਾਡੇ ਜਿਹੜਾ ਸਰਕਾਰ ਵੱਲੋਂ ਜੋ ਹੁਕਮਾਂ ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਡੇਲੀ ਮੀਟਿੰਗ ਹਫਤੇ ਜੇ 10 ਦਿਨ ਬਾਅਦ ਮੀਟਿੰਗ ਹੋ ਰਹੀ ਹੈ ਰਿਵਿਊ ਕਰ ਰਹੇ ਨੇ ਉਹ ਤੇ ਜੋ ਜੋ ਉਹਨਾਂ ਦੇ ਸੀਨੀਅਰ ਅਫਸਰਾਂ ਨੇ ਸਾਡੇ ਐਸਪੀ ਸਾਡੇ ਡੀਸੀ ਤੋਂ ਸਾਰੇ ਵੱਲੋਂ ਸਾਨੂੰ ਜਿਹੜੇ ਜੋ ਗਾਈਡਲਾਈਨ ਦਿੱਤੀ ਜਾਂਦੀਆਂ ਉਹਨਾਂ ਦਾ ਸਦਕਾ ਹੀ ਆਪਾਂ ਇਹ ਜਿਹੜਾ ਵਾ ਸਾਨੂੰ ਅਚੀਵ ਕਰ ਰਹੇ ਅਸੀਂ